Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਦੀਆਂ ਸੁਰਖੀਆਂ ਕੀ ਨੇ ਜੀ ਟਹਿਣਾ ਜੀ?
ਵਾਇਨਾਡ ਦੇ ਵਿੱਚ ਲੈਂਡ ਸਲਾਈਡਿੰਗ ਨਾਲ, ਹਾਂਜੀ।
ਜੀ ਜੀ
ਹਾਂ, ਵਾਇਨਾਡ ਦੇ ਵਿੱਚ ਲੈਂਡ ਸਲਾਈਡਿੰਗ ਦੇ ਨਾਲ ਹੁਣ ਤੱਕ ਦੋ ਸੌ ਤੋਂ ਵੱਧ ਮੌਤਾਂ ਦੀ ਖਬਰ ਹੈ, ਦੋ ਸੌ ਵੀਹ ਦੇ ਕਰੀਬ ਲਾਪਤਾ। ਲਾਡੋਵਾਲ ਵਾਲਾ ਟੋਲ ਪਲਾਜ਼ਾ ਮੁੜ ਸ਼ੁਰੂ ਕੀਤਾ ਗਿਆ। ਨਿਹੰਗ ਸਿੰਘਾਂ ਨੇ ਕੀਤਾ ਦੁਕਾਨਦਾਰ ਦਾ ਕਤਲ। ਅੰਮ੍ਰਿਤਪਾਲ ਤੇ ਐਨ ਐਸ ਏ ਮਾਮਲੇ ਵਿੱਚ ਪੰਜਾਬ ਸਰਕਾਰ ਨੂੰ ਨੋਟਿਸ। ਪ੍ਰਦੀਪ ਕਲੇਰ ਦੇ ਮੁੱਦੇ ਦੇ ਉੱਤੇ ਅਕਾਲੀ ਦਲ ਵਿੱਚ ਜੰਗ ਸ਼ੁਰੂ। ਗੁਲਾਬ ਚੰਦ ਕਟਾਰੀਆ ਨੇ ਰਾਜਪਾਲ ਦੇ ਤੌਰ ਤੇ ਸਹੁੰ ਚੁੱਕੀ। ਇੱਕ ਹੋਰ ਮੈਡਲ ਭਾਰਤ ਦੀ ਝੋਲੀ ਦੇ ਵਿੱਚ ਪੈਣ ਦੀ ਆਸ। ਤੇ ਆਖਰੀ ਖਬਰ, ਚਾਰ ਸੀਟਾਂ ਦੀ ਜ਼ਿਮਨੀ ਚੋਣ ਵਾਸਤੇ ਤਿਆਰੀਆਂ ਹੁਣੇ ਤੋਂ ਜ਼ੋਰਾਂ ਤੇ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, red fm ਦੇ ਜਰਨਲਿਸਟ ਰਤੇਸ਼ ਲੱਕੀ ਵੱਲੋਂ ਕੀਤੀ ਗਈ ਪ੍ਰਦੀਪ ਕਲੇਰ ਦੀ ਇੰਟਰਵਿਊ ਤੋਂ ਬਾਅਦ ਕਹਿੰਦੇ ਭੰਦਰੋਲ ਪੈ ਗਿਆ ਸਾਰੀ ਦੁਨੀਆ 'ਚ, ਅਕਾਲੀ ਦਲ ਬਾਰੇ ਬਹੁਤ ਜੰਗ ਸ਼ੁਰੂ ਹੋ ਗਈ ਹੈ। ਹੋਇਆ ਕੀ ਕੀ ਹੈ, ਤਰਤੀਬਵਾਰ ਦੱਸੋ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਵੀ ਅੱਜ ਸੁਖਦੇਵ ਸਿੰਘ ਢੀਂਡਸਾ ਹੋਰਾਂ ਦੇ ਵੱਲੋਂ ਪਾਰਟੀ ਦੇ ਵਿੱਚੋਂ ਕੱਢੇ ਗਏ ਅੱਠ ਨੇਤਾਵਾਂ ਦੇ ਫੈਸਲੇ ਨੂੰ ਰੱਦ ਕਰ ਦਿੱਤਾ ਗਿਆ। ਉਹ ਕਹਿੰਦੇ ਵੀ ਐ ਥੋੜੀ ਮਰਜ਼ੀ ਆ ਵੀ ਜਦੋਂ ਮਰਜ਼ੀ ਬੰਦੇ ਨੂੰ ਉਹਨੂੰ ਕੱਢਤਾ ਪਾਰਟੀ ਚੋਂ, ਉਹਨੂੰ ਕੱਢਤਾ, ਅਸੀਂ ਨਹੀਂ ਇਸ ਗੱਲ ਨੂੰ ਮੰਨਦੇ, ਅਸੀਂ ਇਸ ਫੈਸਲੇ ਨੂੰ ਮਨਜ਼ੂਰ ਨਹੀਂ ਕਰਦੇ। ਲੰਘੇ ਕੱਲ ਆਪਾਂ red fm ਦੇ ਉੱਤੇ ਖਬਰ ਸਾਂਝੀ ਕੀਤੀ ਸੀ ਵੀ ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂ ਮਾਜਰਾ, ਸਿਕੰਦਰ ਸਿੰਘ ਮਲੂਕਾ, ਚਰਨਜੀਤ ਸਿੰਘ ਬਰਾੜ, ਸੁਰਿੰਦਰ ਸਿੰਘ ਠੇਕੇਦਾਰ, ਪਰਮਿੰਦਰ ਸਿੰਘ ਢੀਂਡਸਾ ਤੇ ਕਈ ਹੋਰਨਾਂ ਨੂੰ ਅਨੁਸ਼ਾਸਨੀ ਕਮੇਟੀ ਜਿਹੜੀ ਅਕਾਲੀ ਦਲ ਨੇ ਉਹਨਾਂ ਨੇ ਮੁੱਢਲੀ ਮੈਂਬਰਸ਼ਿਪ ਤੋਂ ਬਾਹਰ ਕਰਤਾ ਸੀਗਾ। ਪਰ ਅੱਜ ਸੁਖਦੇਵ ਸਿੰਘ ਢੀਂਡਸਾ ਨੇ ਇਸ ਫੈਸਲੇ ਤੇ ਕਾਟਾ ਫੇਰਤਾ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਾਈ ਮੈਂ ਸੁਖਬੀਰ ਸਿੰਘ ਬਾਦਲ ਨੂੰ ਚਿੱਠੀ ਲਿਖੂੰਗਾ, ਅਸੀਂ ਆਉਂਦੇ ਸਮੇਂ ਦੇ ਵਿੱਚ ਜਨਰਲ ਇਜਲਾਸ ਸੱਦਾਂਗੇ ਤੇ ਅਸੀਂ ਪ੍ਰਧਾਨ ਆਪੇ ਚੁਣ ਲੈਣਾ ਨਵਾਂ, ਵੇਹਨੇ ਭਾਈ ਕੀ ਮੋੜ ਆਉਂਦਾ। ਪਰ ਪ੍ਰਦੀਪ ਕਲੇਰ ਦੀ ਇੰਟਰਵਿਊ ਦੇ ਉੱਤੇ ਕਲੇਸ਼ ਜਿਹਾ ਪਿਆ ਹੈਗਾ, ਪਰ ਇਹ ਹੈਗਾ ਵਕਤੀ ਤੌਰ ਦੇ ਉੱਤੇ ਆ, ਕਿਉਂਕਿ ਦੇਖੋ ਇਹ ਤਾਂ ਗੱਲ ਕਲੀਅਰ ਹੀ ਆ ਵੀ ਲੰਘੇ ਵੇਲੇ ਦੇ ਵਿੱਚ ਭਾਵੇਂ ਕੈਪਟਨ ਤੇ ਭਾਵੇਂ ਇੱਥੇ ਬਾਦਲਾ ਤੇ ਭਾਵੇਂ ਕੋਈ ਵੀ ਹੋਰ ਆ, ਉਹ ਡੇਰਾ ਮੁਖੀ ਨੂੰ ਮਿਲਦੇ ਰਹੇ ਆ। ਪ੍ਰਦੀਪ ਕਲੇਰ ਦੇ ਵੱਲੋਂ ਕੀਤੇ ਗਏ ਖੁਲਾਸਿਆਂ ਦੇ ਵਿੱਚ ਕੁਝ ਵੀ ਨਵਾਂ ਨਹੀਂ ਜਾਪਦਾ। ਹਾਂ, ਖਬਰ ਇੱਕ ਵਾਰੀ ਨਵੀਂ ਜ਼ਰੂਰ ਬਣ ਗਈ ਆ, ਕਿਉਂਕਿ ਪ੍ਰਦੀਪ ਕਲੇਰ ਇਹ ਗੱਲ ਕਹਿੰਦਾ ਵੀ ਸੁਖਬੀਰ ਸਿੰਘ ਬਾਦਲ ਰਾਤ ਨੂੰ ਗੱਡੀ ਦੇ ਉੱਤੇ ਲੁਕਵੇਂ ਤਰੀਕੇ ਨਾਲ ਦਿੱਲੀ ਤੇ ਜੈਪੁਰ ਦੇ ਵਿੱਚ ਡੇਰਾ ਮੁਖੀ ਨੂੰ ਮਿਲਣ ਜਾਂਦੇ ਸੀ। ਹੋ ਸਕਦਾ ਇਹ ਗੱਲ ਸੱਚੀ ਵੀ ਹੋਵੇ, ਪਰ ਜੇਕਰ ਅੱਠਾਂ ਦਸਾਂ ਵਰਿਆਂ ਬਾਅਦ ਕੋਈ ਇਹ ਗੱਲ ਕਰੂਗਾ, ਉਹਦੇ ਉੱਤੇ ਯਕੀਨ ਕੌਣ ਕਰੂਗਾ? ਅੱਜ ਇਸ ਮੁੱਦੇ ਦੇ ਉੱਤੇ ਦੋ ਬੰਦਿਆਂ ਦੀ ਭਿੜੇ ਆ।
ਨਹੀਂ ਨਹੀਂ, ਉਹਨੇ ਮੇਰਾ ਖਿਆਲ ਇਹ ਵੀ ਕਿਹਾ ਕਿ ਜਿਵੇਂ ਰਾਮ ਰਹੀਮ ਤੁਹਾਡਾ ਬਾਬਾ, ਮੈਂ ਅਕਾਲੀ ਦਲ ਦਾ ਬਾਬਾ, ਇਹ ਗੱਲ ਕੀਤੀ ਹੈ ਉਹਨੇ।
ਨਹੀਂ, ਮੇਰੇ ਧਿਆਨ ਦੇ ਵਿੱਚ ਨਹੀਂ ਹੈਗੀ, ਮੇਰਾ ਖਿਆਲ ਆ ਵੀ ਇਸ ਤਰੀਕੇ ਦੀ ਗੱਲ ਨਹੀਂ ਹੋਈ, ਪਰ ਇਸ ਗੱਲ ਦੇ ਉੱਤੇ ਹੁਣ ਨਵਾਂ ਚੱਕਰ ਚੱਲ ਪਿਆ। ਗੁਰਪ੍ਰਤਾਪ ਸਿੰਘ ਵਡਾਲਾ ਕਹਿੰਦੇ ਸੁਖਬੀਰ ਸਿੰਘ ਬਾਦਲ ਸਪਸ਼ਟੀਕਰਨ ਦੇਣ ਜੋ ਪ੍ਰਦੀਪ ਕਲੇਰ ਦੇ ਦੋਸ਼ ਲਾਏ ਆ। ਵਿਰਸਾ ਸਿੰਘ ਵਲਟੋਹਾ ਇਹ ਗੱਲ ਕਹਿੰਦੇ ਵੀ ਭਾਈ ਤੁਸੀਂ ਨੈਤਿਕ ਤੌਰ ਦੇ ਉੱਤੇ ਕਿੰਨੇ ਗਿਰ ਗਏ ਆ, ਵਡਾਲਾ ਸਾਹਿਬ ਇਹਦੇ ਬਾਰੇ ਸਾਨੂੰ ਦੱਸੋ, ਕਿਉਂਕਿ ਤੁਸੀਂ ਪ੍ਰਦੀਪ ਕਲੇਰ ਜਿਹਦੇ ਉੱਤੇ ਬੇਅਦਬੀ ਦੇ ਕਈ ਦੋਸ਼ ਲੱਗੇ ਆ, ਕਈ ਤਰ੍ਹਾਂ ਦੇ ਪਰਚੇ ਦਰਜ ਹੋਏ, ਤੁਸੀਂ ਅੱਜ ਉਸ ਬੰਦੇ ਦੇ ਹੱਕ ਦੇ ਵਿੱਚ ਖੜ ਗਏ ਆ ਤੇ ਤੁਹਾਡੀ ਵਿਚਾਰਧਾਰਕ ਮਤਭੇਦਾਂ ਵਾਲੀ ਗੱਲ ਪ੍ਰਧਾਨ ਸਾਹਿਬ ਨਾਲ ਹੋ ਸਕਦੀ ਹੈ, ਪਰ ਤੁਸੀਂ ਖੜ ਕਿਹਦੇ ਪੱਖ ਦੇ ਵਿੱਚ ਗਏ ਆ ਇਹ ਦੱਸੋ। ਤੁਸੀਂ ਪ੍ਰਦੀਪ ਕਲੇਰ ਦੀਆਂ ਗੱਲਾਂ ਨੂੰ ਸਹੀ ਮੰਨਣ ਲੱਗ ਪਏ, ਜਿਹੜੀ ਪਾਰਟੀ ਦੇ ਵਿੱਚ ਹੁਣ ਤੱਕ ਰਹੇ ਆ ਉਹਨੂੰ ਗਲਤ ਮੰਨਣ ਲੱਗ ਪਏ। ਸੋ ਇਹ ਘਮਸਾਨ ਜਾਂ ਪਰ ਇਹ ਘਮਸਾਨ ਜਾਂ ਸੱਤ ਦਿਨਾਂ ਵਾਸਤੇ ਆ। ਜੇ ਮੰਨ ਲਓ ਆਪਾਂ ਪ੍ਰਦੀਪ ਕਲੇਰ ਦੀ ਇੰਟਰਵਿਊ ਨੂੰ ਇੱਕ ਪਾਸੇ ਕਰ ਦਈਏ, ਮਨਫੀ ਕਰ ਦਈਏ ਵਿੱਚੋਂ, ਤੇ ਤਾਂ ਵੀ ਅਕਾਲੀ ਦਲ ਦੇ ਵਿੱਚ ਸਾਰਾ ਕੁਝ ਸਹੀ ਨਹੀਂ, ਤੇ ਜੇ ਚਾਰ ਪ੍ਰਦੀਪ ਕਲੇਰ ਵਿੱਚ ਹੋਰ ਆ ਜਾਣ ਦੋਸ਼ ਲਾਉਣ ਵਾਲੇ ਤਾਂ ਵੀ ਸਾਰਾ ਕੁਝ ਸਹੀ ਨਹੀਂ। ਸੋ ਅਕਾਲੀ ਦਲ ਵਿੱਚ ਛਿੜਿਆ ਹੋਇਆ ਕਲੇਸ਼ ਕਿਸੇ ਪਾਸੇ ਤਣ ਪੱਤਣ ਲੱਗੂਗਾ, ਇਸ ਬਾਬਤ ਹਾਲੇ ਤੱਕ ਕੋਈ ਆਸ ਨਹੀਂ ਹੈ।
ਸੋ ਢੀਂਡਸਾ ਸਾਹਿਬ ਨੇ ਕਹਿ ਦਿੱਤਾ ਵੀ ਅਸੀਂ ਆਪਣਾ ਪ੍ਰਧਾਨ ਹੋਰ ਚੁਣ ਲੈਣਾ ਤੇ ਇਆਲੀ ਨੂੰ ਪੁੱਛਿਆ ਜਾ ਰਿਹਾ।
ਨਹੀਂ ਜੀ, ਹਾਲੇ ਤੱਕ ਉਹਨਾਂ ਨੇ ਇਹ ਨਹੀਂ ਗੱਲ ਕਹੀ ਕਿ ਅਸੀਂ ਕਿਹਨੂੰ ਪੁੱਛਾਂਗੇ, ਅਸੀਂ ਕਿਸੇ ਨਾਲ ਗੱਲ ਕਰ ਰਹੇ ਹਾਂ। ਉਹ ਕਹਿੰਦੇ ਪਹਿਲਾਂ ਤਾਂ ਮੈਂ ਚਿੱਠੀ ਲਿਖਣੀ ਹੈ ਸੁਖਬੀਰ ਬਾਦਲ ਨੂੰ, ਮੈਂ ਗੱਲ ਕਰਨੀ ਆ, ਹਾਲੇ ਫੋਨ ਤੇ ਗੱਲ ਨਹੀਂ ਕਰਨੀ। ਇਹਦਾ ਮਤਲਬ ਇਹ ਆ, ਮਤਲਬ ਇਹ ਆ ਵੀ ਦੂਰੀਆਂ ਇਸ ਕਦਰ ਹੈਗੀਆਂ ਵੀ ਹੁਣ ਉਹ ਗੱਲ ਨਹੀਂ ਕਿ ਭਾਈ ਅਸੀਂ ਆਪਸ ਦੇ ਵਿੱਚ ਮਿਲ ਕੇ ਗੱਲ ਕਰਦੇ ਹਾਂ, ਅਸੀਂ ਆਹ ਗੱਲ ਕਰਦੇ ਹਾਂ, ਪਰ ਗੱਲ ਇਹ ਆ ਵੀ ਉਹਨਾਂ ਨੇ ਕਿਹਾ ਜੀ ਪਹਿਲਾਂ ਮੈਂ ਗੱਲ ਕਰੂੰਗਾ, ਸਵਾਲ ਕਰੂੰਗਾ ਤੇ ਫਿਰ ਉਸ ਤੋਂ ਬਾਅਦ ਜਨਰਲ ਇਜਲਾਸ ਸੱਦਾਂਗੇ, ਉਹਦੇ ਵਿੱਚ ਅਸੀਂ ਆਪਦਾ ਪ੍ਰਧਾਨ ਆਪੇ ਚੁਣ ਲਾਂਗੇ। ਸੋ ਇਹ ਉਹ ਵੇਲਾ ਜਦੋਂ ਅਕਾਲੀ ਦਲ ਦੇ ਮੂਹਰੇ ਖੱਡ ਤੇ ਪਿੱਛੇ ਖਾਈ ਆਹ ਗੱਲ ਬਣੀ ਪਈ ਆ। ਤੁਸੀਂ ਦੇਖੋ ਜਲੰਧਰ ਦੀ ਜ਼ਿਮਨੀ ਚੋਣ ਤੋਂ ਇੱਕ ਅੰਦਾਜ਼ਾ ਲਾਓ, ਜਿਨ੍ਹਾਂ ਦਾ ਸਮਰਥਨ ਕੀਤਾ ਸੁਖਬੀਰ ਸਿੰਘ ਬਾਦਲ ਧੜੇ ਨੇ, ਯਾਨੀ ਕਿ ਬਸਪਾ ਦਾ, ਦੋ ਹਜ਼ਾਰ ਵੋਟ ਉਹਨਾਂ ਨੂੰ ਵੀ ਨਹੀਂ ਪਈ, ਤੇ ਜਿਹੜਾ ਬਾਗੀ ਧੜਾ ਜਿਨ੍ਹਾਂ ਨੇ ਬੀਬੀ ਜੀ ਨੂੰ ਖੜੇ ਕੀਤਾ ਸੀ ਵੀ ਅਕਾਲੀ ਦਲ ਦੀ ਉਮੀਦਵਾਰ ਆ, ਤੇ ਪੰਦਰਾਂ ਸੌ ਵੋਟ ਉਹਨੂੰ ਵੀ ਨਹੀਂ ਪਈ। ਯਾਨੀ ਕਿ ਹਾਲਾਤ ਦੋਨੋਂ ਪਾਸੇ ਇੱਕੋ ਜਿਹੇ ਆ।
ਅੱਛਾ ਟਹਿਣਾ ਜੀ, ਵਾਇਨਾਡ ਦੇ ਵਿੱਚ ਕੀ ਹੋਇਆ? ਇੱਕ ਸੌ ਪਝੱਤਰ ਮੌਤਾਂ ਹੋ ਗਈਆਂ, ਕਹਿੰਦੇ ਬਹੁਤ ਵੱਡੀ ਟ੍ਰੈਜਡੀ ਹੋਈ ਹੈ।
ਹਾਂ ਬਿਲਕੁਲ ਜੀ, ਇਹ ਬੜੇ ਦੁੱਖ ਦੀ ਖਬਰ ਆਈ ਹੈ ਜੀ। ਵਾਇਨਾਡ ਦੇ ਵਿੱਚ ਲੈਂਡ ਸਲਾਈਡਿੰਗ ਹੋਣ ਦੇ ਕਰਕੇ, ਵਾਇਨਾਡ ਦੇ ਵਿੱਚ ਉੱਥੇ ਲਗਾਤਾਰ ਮੀਂਹ ਪੈਣ ਦੇ ਕਰਕੇ, ਪਹਿਲਾਂ ਤਾਂ ਖਬਰ ਸੀ ਜੀ ਦੋ ਕੁ ਘੰਟੇ ਪਹਿਲਾਂ ਤੱਕ ਵੀ ਇੱਕ ਸੌ ਤੇ ਪਝੱਤਰ ਤੋਂ ਵੱਧ ਮੌਤਾਂ ਹੋਈਆਂ, ਪਰ ਜਿਹੜੀ ਤਾਜ਼ਾ ਜਾਣਕਾਰੀ ਆਈ ਆ, ਹੁਣ ਦੀ ਜਾਣਕਾਰੀ ਜਿਹੜੀ ਦੋ ਸੌ ਤੇ ਉਣੰਜਾ ਮੌਤਾਂ ਹੁਣ ਤੱਕ ਵਾਇਨਾਡ ਦੇ ਵਿੱਚ ਲੈਂਡ ਸਲਾਈਡਿੰਗ ਕਰਕੇ ਹੋ ਚੁੱਕੀਆਂ, ਦੋ ਸੌ ਚਾਲੀ ਜਾਣੇ ਲਾਪਤਾ ਹੋ ਚੁੱਕੇ ਆ। ਤੇ ਅਮਿਤ ਸ਼ਾਹ ਹੋਰਾਂ ਦੇ ਵੱਲੋਂ ਦੋਸ਼ ਲਾਇਆ ਗਿਆ, ਉਹਨਾਂ ਨੇ ਕਿਹਾ ਜੀ ਕਿ ਇੱਕ ਹਫ਼ਤਾ ਪਹਿਲਾਂ ਅਲਰਟ ਕੀਤਾ ਗਿਆ ਸੀਗਾ ਪਰ ਇੱਥੇ ਗੌਰ ਨਹੀਂ ਕੀਤੀ ਗਈ, ਜਿਹਦੇ ਕਰਕੇ ਸਾਰਾ ਕੁਝ ਹੋ ਗਿਆ। ਇੱਕ ਸੌ ਤੀਹ ਦੇ ਕਰੀਬ ਲੋਕ ਹਸਪਤਾਲ ਦੇ ਵਿੱਚ ਦਾਖਲ ਆ। ਇਸ ਮਾਮਲੇ ਤੇ ਰਾਜਨੀਤੀ ਚੱਲ ਪਈ ਆ। ਇੱਕ ਹਜ਼ਾਰ ਲੋਕਾਂ ਦਾ ਰੈਸਕਿਊ ਕੀਤਾ ਗਿਆ, ਤਿੰਨ ਹਜ਼ਾਰ ਲੋਕਾਂ ਨੂੰ ਰਾਹਤ ਕੈਂਪਾਂ ਦੇ ਵਿੱਚ ਭੇਜ ਦਿੱਤਾ ਗਿਆ ਜੀ।
ਵਾਇਨਾਡ ਉਹੀ ਥਾਂ ਜਿੱਥੇ ਕਾਂਗਰਸ ਜਿੱਤੀ ਹੈ ਤੇ ਭਾਜਪਾ ਹਾਰੀ ਸੀ।
ਬਿਲਕੁਲ ਜੀ ਬਿਲਕੁਲ, ਇਹ ਉਹੀ ਥਾਂ ਜੀ।
ਲਾਡੋਵਾਲ ਵਾਲੇ ਟੋਲ ਪਲਾਜ਼ੇ ਦਾ ਕੀ ਬਣਿਆ?
ਦੇਖੋ, ਲਾਡੋਵਾਲ ਵਾਲਾ ਟੋਲ ਪਲਾਜ਼ਾ ਲੰਮੇ ਸਮੇਂ ਤੋਂ ਬੰਦ ਕਿਸਾਨਾਂ ਨੇ ਕਰਕੇ ਰੱਖਿਆ ਜੀ। ਕਿਸਾਨਾਂ ਨੇ ਇਸ ਕਰਕੇ ਕਰਕੇ ਰੱਖਿਆ, ਉਹ ਕਹਿੰਦੇ ਜੀ ਬਹੁਤ ਤੁਸੀਂ ਧੱਕਾ ਕੀਤਾ, ਸਾਲ ਦੇ ਵਿੱਚ ਤਿੰਨ ਤਿੰਨ ਵਾਰ ਤੁਸੀਂ ਭਾਅ ਦੇ ਵਿੱਚ ਵਾਧਾ ਕਰ ਦਿੰਦੇ ਆ, ਵੀ ਬਾਪੂ ਦਾ ਰਾਜ ਨੀਗਾ, ਜਦੋਂ ਮਰਜ਼ੀ ਜਿਵੇਂ ਮਰਜ਼ੀ ਕਰਤਾ। ਪਰ ਹੁਣ ਕਿਸਾਨਾਂ ਨੂੰ ਪਰੇ ਕਰਕੇ ਤੇ ਪੁਲਿਸ ਦੇ ਵੱਲੋਂ ਇੱਥੇ ਪਹਿਰਾ ਲਾ ਕੇ ਦੋ ਸੌ ਤੋਂ ਵੱਧ ਪੁਲਿਸ ਕਰਮਚਾਰੀ ਆ ਜਿਹੜੇ ਉਹ ਇੱਥੇ ਆ ਇਸ ਵੇਲੇ, ਉਹਨਾਂ ਦੇ ਵੱਲੋਂ ਇੱਥੇ ਪਹਿਰਾ ਲਾ ਕੇ ਤੇ ਟੋਲ ਪਲਾਜ਼ਾ ਫਿਰ ਸ਼ੁਰੂ ਕਰਵਾ ਦਿੱਤਾ ਗਿਆ। ਅੱਜ ਜਿਹੜੇ ਕਿਸਾਨ ਆਗੂ ਆ ਦਿਲਬਾਗ ਸਿੰਘ, ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਨਿਤਿਨ ਗਡਕਰੀ ਭਾਰਤ ਦੇ ਸੜਕੀ ਆਵਾਜਾਈ ਮਹਿਕਮੇ ਦੇ ਮੰਤਰੀ ਨਾਲ ਵੀ ਗੱਲ ਕਰਾਂਗੇ ਤੇ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਵੀ। ਉਹ ਅੱਜ ਅਸਲ ਦੇ ਵਿੱਚ ਇੱਕ ਵਾਰ ਫਿਰ ਟੋਲ ਪਲਾਜ਼ਾ ਦੇ ਉੱਤੇ ਧਰਨਾ ਲਾਉਣ ਆਉਂਦੇ ਸੀਗੇ, ਪਰ ਉੱਥੇ ਪੁਲਿਸ ਨੇ ਰੋਕ ਲਿਆ, ਹਿਰਾਸਤ ਦੇ ਵਿੱਚ ਕੁਝ ਕਿਸਾਨਾਂ ਨੂੰ ਲੈ ਲਿਆ। ਸੋ ਇੱਕ ਵਾਰ ਫਿਰ ਇਹ ਟੋਲ ਪਲਾਜ਼ਾ ਚੱਲ ਪਿਆ। ਕਿਸਾਨਾਂ ਨੇ ਇਹ ਗੱਲ ਕਹੀ ਸੀ ਵੀ ਇੱਕ ਸਾਲ ਦੇ ਵਿੱਚ ਤਿੰਨ ਵਾਰ ਟੋਲ ਦਾ ਭਾਅ ਵਧਾਇਆ, ਜਿੰਨੀ ਦੇਰ ਤੱਕ ਪਹਿਲਾਂ ਵਾਲਾ ਭਾਅ ਨਹੀਂ ਕਰਦੇ ਉਨੀ ਦੇਰ ਤੱਕ ਅਸੀਂ ਜਾਣਾ ਨਹੀਂਗਾ। ਪਰ ਇੱਕ ਵਾਰ ਜ਼ਬਰਦਸਤੀ ਇਸ ਟੋਲ ਪਲਾਜ਼ੇ ਨੂੰ ਸ਼ੁਰੂ ਕਰਵਾ ਦਿੱਤਾ ਗਿਆ ਜੀ।
ਅੱਛਾ, ਦੁਕਾਨਦਾਰ ਦਾ ਕਤਲ ਕਰਨ ਵਾਲੇ ਨਿਹੰਗ ਬਾਣੇ ਵਿੱਚ ਆਏ ਸਨ ਜਾਂ ਕਿ ਵਾਕਿਆ ਹੀ ਉਹ ਨਿਹੰਗ ਸਿੰਘ ਨੇ ਕਿਸੇ ਗਰੁੱਪ ਦੇ?
ਦੇਖੋ ਸਿੰਘ ਸਾਹਿਬ, ਗੱਲ ਇਹ ਜੀ ਕਿ ਨਾ ਅੱਜ ਦੀ ਤਰੀਕ ਦੇ ਵਿੱਚ ਇਹ ਕਿਸੇ ਨੂੰ ਮੇਰੀ ਗੱਲ ਗਲਤ ਵੀ ਲੱਗ ਸਕਦੀ ਆ, ਪਰ ਅੱਜ ਦੀ ਤਰੀਕ ਦੇ ਵਿੱਚ ਨਾ ਇਸ ਗੱਲ ਦੀ ਪਛਾਣ ਕਰਨੀ ਬੜੀ ਔਖੀ ਹੋਈ ਪਈ ਆ, ਕਿਉਂਕਿ ਅਸੀਂ ਤਾਂ ਬਾਣੇ ਦੇ ਵਿੱਚ ਜਿਹੜਾ ਵੀ ਗੁਰੂ ਦੇ ਬਾਣੇ ਦੇ ਵਿੱਚ ਹੋਵੇ ਉਹਨੂੰ ਨਿਹੰਗ ਸਿੰਘ ਮੰਨਦੇ ਆ। ਅਸੀਂ ਇਹ ਗੱਲ ਕਹਿੰਦੇ ਵੀ ਇਹ ਗੁਰੂ ਦੀ ਲਾਡਲੀ ਫੌਜ ਦੇ ਵਿੱਚੋਂ ਇੱਕ ਆ। ਅਸੀਂ ਇਹ ਗੱਲ ਕਹਿੰਦੇ ਕਿ ਭਾਈ ਇਹਨਾਂ ਦੇ ਉੱਤੇ ਸਵਾਲ ਨਹੀਂ ਕਰਨੇ। ਪਰ ਦੁੱਖ ਇਹ ਗੱਲ ਦਾ ਹੁੰਦਾ ਵੀ ਬਾਣੇ ਦੇ ਵਿੱਚ ਸਜੇ ਹੋਏ ਕਈ ਲੋਕ ਆ ਜਿਹੜੇ, ਉਹਨਾਂ ਦੇ ਵੱਲੋਂ ਵੀ ਜੋ ਕੁਝ ਕੀਤਾ ਜਾਂਦਾ ਲੰਘੇ ਵੇਲੇ ਦੇ ਵਿੱਚ, ਉਹ ਮਨ ਦੇ ਉੱਤੇ ਸੱਟ ਮਾਰਨ ਵਾਲੀ ਗੱਲ ਆ। ਤੇ ਉਸ ਤੋਂ ਅਗਲੀ ਗੱਲ ਇਹ ਆ ਵੀ ਹੁਣ ਇਹ ਪੱਟੀ ਦੇ ਵੱਲੋਂ ਖਬਰ ਆਈ ਆ, ਇੱਥੇ ਵਾਰਡ ਨੰਬਰ ਛੇ ਦੇ ਵਿੱਚ ਸਵਾ ਲੱਖ ਰੁਪਈਏ ਦਾ ਰੌਲਾ। ਲਾਏ ਗਏ ਦੋਸ਼ਾਂ ਦੇ ਮੁਤਾਬਕ ਨਿਹੰਗ ਸਿੰਘਾਂ ਨੇ ਕਿਸੇ ਤੋਂ ਸਵਾ ਲੱਖ ਰੁਪਈਆ ਲੈਣਾ ਸੀ, ਉਹ ਪਰਿਵਾਰ ਦੇ ਨਹੀਂ ਸੀ ਸਕਦਾ ਜਾਂ ਮੁਕਰਦਾ ਸੀ ਜਾਂ ਦੇਣ ਦੇ ਸਮਰੱਥ ਨਹੀਂ ਸੀ ਜਾਂ ਉਹ ਟਾਲ ਮਟੋਲ ਕਰਦਾ ਸੀ, ਪਤਾ ਨਹੀਂ। ਪਰ ਕਹਿੰਦੇ ਵੀ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਕਈ ਲੋਕ ਉਹਨਾਂ ਦੇ ਘਰ ਦੇ ਵਿੱਚ ਗਏ ਤੇ ਉਸ ਤੋਂ ਬਾਅਦ ਹਮਲਾ ਕਰਤਾ, ਇੱਕ ਮੁੰਡੇ ਦਾ ਕਤਲ ਕਰਤਾ, ਉਹਦਾ ਦੂਜਾ ਭਰਾ ਜਿਹੜਾ ਜ਼ਖਮੀ ਆ ਤੇ ਪਿਓ ਵੀ ਜ਼ਖਮੀ ਆ, ਯਾਨੀ ਕਿ ਪਿਓ ਪੁੱਤ ਦੋ ਜਣੇ ਹਸਪਤਾਲ 'ਚ ਭਰਤੀ ਆ ਤੇ ਮੁੰਡਾ ਮਾਰਤਾ ਇੱਕ ਤਲਵਾਰ ਦੇ ਨਾਲ। ਸੋ ਇਸ ਮਸਲੇ ਤੇ ਪੁਲਿਸ ਹੁਣ ਕਾਰਵਾਈ ਕਰਦੀ, ਪਰ ਮੈਨੂੰ ਹਮੇਸ਼ਾ ਇਸ ਗੱਲ ਦਾ ਦੁੱਖ ਰਹਿੰਦਾ ਵੀ ਨਿਹੰਗ ਸਿੰਘ ਜਥੇਬੰਦੀਆਂ ਨੇ ਕਦੇ ਸਾਹਮਣੇ ਆ ਕੇ ਗੱਲ ਨਹੀਂ ਕਹੀ ਕਿ ਬਾਣੇ ਦੇ ਵਿੱਚ ਸਾਰੇ ਲੋਕ ਗੁਰੂ ਦੀ ਲਾਡਲੀ ਫੌਜ ਦੇ ਵਿੱਚ ਨਹੀਂ ਆ। ਕਦੇ ਨਿਹੰਗ ਸਿੰਘ ਨੇ ਕਿਸੇ ਨੇ ਗੁੱਟ ਵੱਢਤਾ, ਕਦੇ ਕਿਸੇ ਦੇ ਸਿਰ 'ਚ ਤਲਵਾਰ ਮਾਰਤੀ, ਕਦੇ ਕੋਈ ਬਦਮਾਸ਼ੀ ਵਾਲੀ ਗੱਲ ਕਰਤੀ। ਵੀ ਇਹਨਾਂ ਗੱਲਾਂ ਦੇ ਉੱਤੇ ਕਲੀਅਰ ਗੱਲ ਹੋਣੀ ਚਾਹੀਦੀ ਹੈ, ਕਲੈਰੀਫਿਕੇਸ਼ਨ ਹੋਣੀ ਚਾਹੀਦੀ ਹੈ ਵੀ ਭਾਈ ਇਹ ਸਾਰੇ ਸਾਡੇ ਨਹੀਂ, ਵੀ ਬਾਣੇ ਦੇ ਵਿੱਚ ਬੰਦੇ ਜੇਕਰ ਹੈਗੇ ਆ ਤੇ ਉਹਦਾ ਮਤਲਬ ਇਹ ਨਹੀਂ ਕਿ ਗੁਰੂ ਦੀ ਲਾਡਲੀ ਫੌਜ ਆ। ਕਿਸੇ ਨਿਹੰਗ ਸਿੰਘ ਜਥੇਬੰਦੀ ਦੇ ਵੱਲੋਂ ਇਹ ਗੱਲ ਨਹੀਂ ਕਹੀ ਜਾ ਰਹੀ।
ਸਭ ਤੋਂ ਵੱਧ ਵੋਟਾਂ ਨਾਲ ਜਿੱਤਣ ਵਾਲੇ ਐਮਪੀ ਅੰਮ੍ਰਿਤਪਾਲ ਸਿੰਘ ਨੇ ਕੀ ਹੁਣ ਕਾਰਵਾਈ ਕੀਤੀ ਹੈ? ਪੰਜਾਬ ਸਰਕਾਰ ਨੂੰ ਕਾਹਦਾ ਨੋਟਿਸ ਦਿੱਤਾ?
ਦੇਖੋ ਜੀ, ਅਸਲ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੇ ਆਪਣੇ ਵਕੀਲਾਂ ਦੇ ਰਾਹੀਂ ਤੇ ਪਟੀਸ਼ਨ ਪਾਈ ਸੀਗੀ ਹਾਈ ਕੋਰਟ ਦੇ ਵਿੱਚ ਐਨ ਐਸ ਏ ਨੂੰ ਚੁਣੌਤੀ ਦਿੰਦੀ। ਇਸ ਮਸਲੇ ਦੇ ਉੱਤੇ ਤਾਂ ਹਾਲੇ ਕੋਈ ਕਾਰਵਾਈ ਨਹੀਂ ਹੋਈ ਵੀ ਭਾਈ ਰੱਦ ਹੋ ਗਈ ਐਨ ਐਸ ਏ ਜਾਂ ਜ਼ਮਾਨਤ ਮਿਲ ਗਈ, ਇਹ ਤਾਂ ਨਹੀਂ ਸਾਰਾ ਕੁਝ ਹੋਇਆ। ਪਰ ਹਾਂ, ਇੱਕ ਗੱਲ ਜ਼ਰੂਰ ਇਹਦੇ ਵਿੱਚ ਹੋ ਗਈ ਹੈ, ਉਹ ਇਹ ਹੈ ਜੀ ਕਿ ਮਾਣਯੋਗ ਹਾਈ ਕੋਰਟ ਦੇ ਵੱਲੋਂ ਕੇਂਦਰ ਨੂੰ ਤੇ ਪੰਜਾਬ ਦੀ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਗਿਆ ਵੀ ਤੁਸੀਂ ਦੱਸੋ ਤੁਹਾਡੇ ਕੋਲੇ ਕੀ ਸਬੂਤ ਆ, ਕਿਉਂ ਇਹ ਐਨ ਐਸ ਏ ਲਾਈ ਗਈ ਆ। ਹੁਣ ਵੇਹਨੇ ਆ ਵੀ ਭਾਈ ਕੀ ਆਪਣਾ ਤਰਕ ਤੇ ਕਿਹੋ ਜਿਹੇ ਤੱਥ ਪੇਸ਼ ਕੀਤੇ ਜਾਂਦੇ ਆ।
ਹੁਣ ਬਨਵਾਰੀ ਲਾਲ ਪੁਰੋਹਿਤ ਦੇ ਥਾਂ ਤੇ ਗੁਲਾਬ ਚੰਦ ਕਟਾਰੀਆ ਆ ਗਏ ਨੇ, ਫੁੱਲ ਫਲੈਜਡ ਗਵਰਨਰ ਬਣ ਗਏ ਨੇ।
ਬਿਲਕੁਲ ਜੀ, ਬਿਲਕੁਲ ਬਣ ਗਏ ਜੀ। ਉਹਨਾਂ ਨੇ ਰਸਮੀ ਤੌਰ ਦੇ ਉੱਤੇ ਸਹੁੰ ਵੀ ਚੁੱਕ ਲਈ ਆ। ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਆ ਜਿਹੜੇ, ਉਹਨਾਂ ਦੇ ਵੱਲੋਂ ਇਹਨਾਂ ਨੂੰ ਸਹੁੰ ਚੁਕਾ ਦਿੱਤੀ ਗਈ ਆ। ਸੋ ਗੁਲਾਬ ਚੰਦ ਕਟਾਰੀਆ ਹੁਣ ਪੰਜਾਬ ਦੇ ਨਵੇਂ ਰਾਜਪਾਲ ਬਣ ਗਏ ਆ ਤੇ ਉਹ ਜਿਹੜੇ ਹੁਣ ਆਉਂਦੇ ਸਮੇਂ ਦੇ ਵਿੱਚ ਕਿਹੋ ਜਿਹੇ ਪੰਜਾਬ ਪੱਖੀ ਫੈਸਲੇ ਕਰਦੇ ਆ ਜਾਂ ਕੀ ਇਸ ਮਾਮਲੇ ਦੇ ਉੱਤੇ ਵੇਰਵਾ ਆਉਂਦਾ, ਇਹ ਸਮਾਂ ਬਿਆਨ ਕਰੂਗਾ। ਪਰ ਇੰਨੀ ਗੱਲ ਜ਼ਰੂਰ ਹੈ ਵੀ ਜਿਹੜੇ ਪਹਿਲੇ ਸੀਗੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ, ਉਹ ਸਮੇਂ-ਸਮੇਂ ਦੇ ਉੱਤੇ ਦੂਜੇ ਤੀਜੇ ਮਹੀਨੇ ਜਾ ਕੇ ਤੇ ਸਰਹੱਦੀ ਖੇਤਰ ਦੇ ਵਿੱਚ ਤੇ ਲੋਕਾਂ ਨਾਲ ਗੱਲਬਾਤ ਕਰਦੇ ਸੀ, ਕਹਿੰਦੇ ਸੀ ਵੀ ਨਸ਼ਾ ਬਹੁਤ ਹੋ ਗਿਆ, ਹੋਰ ਵੀ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਚੱਲਦੀਆਂ ਸੀਗੀਆਂ। ਪਰ ਗੁਲਾਬ ਚੰਦ ਕਟਾਰੀਆ ਹੋਰੀ ਕੀ ਕਰਦੇ, ਸਮਾਂ ਦੱਸੂਗਾ ਜੀ।
ਅੱਛਾ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਇੱਕ ਵਿਦਿਆਰਥਣ ਤੇ ਇੱਕ ਵਿਦਿਆਰਥੀ ਵੱਲੋਂ ਸ਼ੂਟਿੰਗ ਦਾ ਤਗਮਾ ਜਿੱਤਣ ਤੋਂ ਪਿੱਛੋਂ ਓਲੰਪਿਕ 'ਚ ਹੋਰ ਵੀ ਭਾਰਤ ਨੇ ਕੁਝ ਜਿੱਤਿਆ?
ਆ ਦੇਖੋ, ਹਾਲੇ ਤੱਕ ਜਿੱਤਣ ਦੀ ਖਬਰ ਤਾਂ ਨਹੀਂ ਆਈ, ਪਰ ਜਿੱਤ ਸਕਦੇ ਹਾਂ। ਜਿਹੜੀ ਇਹ ਓਲੰਪਿਕ ਮੈਡਲ ਚੱਲ ਰਹੇ ਆ, ਓਲੰਪਿਕ ਦੇ ਵਿੱਚ ਸਿਲਸਿਲਾ ਚੱਲ ਰਿਹਾ, ਇਹਦੇ ਵਿੱਚ ਪੈਰਿਸ ਓਲੰਪਿਕ ਦੇ ਵਿੱਚ ਵੇਟ ਕੈਟਾਗਰੀ ਦੇ ਕੁਆਟਰ ਫਾਈਨਲ ਦੇ ਵਿੱਚ ਲਵਲੀਨਾ ਨੇ, ਜਿਹੜੀ ਕਿ ਬ੍ਰੌਂਜ਼ ਮੈਡਲਿਸਟ ਆ, ਜਿਹੜੀ ਕਿ ਟੋਕੀਓ ਓਲੰਪਿਕ ਦੀ, ਉਹਨੇ ਕੁਆਟਰ ਫਾਈਨਲ ਦੇ ਵਿੱਚ ਥਾਂ ਬਣਾ ਲਈ ਆ। ਉਹ ਮੈਡਲ ਤੋਂ ਇੱਕ ਜਿੱਤ ਦੂਰ ਆ ਤੇ ਅਗਲਾ ਮੈਚ ਉਹਦਾ ਚਾਰ ਅਗਸਤ ਨੂੰ ਵਰਲਡ ਨੰਬਰ ਇੱਕ ਚੀਨ ਦੀ ਲੀ ਕੁਈਨ ਦੇ ਨਾਲ ਹੋਣਾ। ਸੋ ਐਤਕੀ ਹਾਲੇ ਤੱਕ ਆਪਾਂ ਇਹ ਗੱਲ ਕਹਿ ਸਕਦੇ ਵੀ ਸ਼ੁਰੂਆਤ ਠੰਡੀ ਮੱਠੀ ਹੋਈ ਆ, ਪਰ ਇਹ ਹੈ ਜੀ ਕਿ ਅਸੀਂ ਆਸ ਕਰਦੇ ਹਾਂ ਵੀ ਸਾਡੇ ਜਿਹੜੇ ਦੇਸ਼ ਦੇ ਖਿਡਾਰੀ ਆ ਉਹ ਵੱਖ-ਵੱਖ ਖੇਡਾਂ ਦੇ ਵਿੱਚ ਬਹੁਤ ਜ਼ਬਰਦਸਤ ਪ੍ਰਦਰਸ਼ਨ ਕਰਨਗੇ। ਆ ਮੈਂ ਹੁਣੇ ਖਬਰ ਪੜ੍ਹ ਕੇ ਹਟਿਆ ਕਿ ਆਰਚਰੀ ਦੇ ਵਿੱਚ ਤਰਨਦੀਪ ਰਾਏ ਪਹਿਲੇ ਦੌਰ ਦੇ ਵਿੱਚੋਂ ਹਾਰੇ ਅਤੇ ਬਾਹਰ ਹੋ ਗਏ ਆ। ਟੇਬਲ ਟੈਨਿਸ ਦੇ ਵਿੱਚ ਮਨਿਕਾ ਬੱਤਰਾ ਰਾਊਂਡ ਆਫ ਸੋਲਾਂ ਮੈਚ ਹਾਰੀ ਆ ਤੇ ਘੋੜਸਵਾਰੀ ਦੇ ਵਿੱਚ ਅਨੁਸ਼ ਅਗਰਵਾਲ ਨੇ ਨੌਵੇਂ ਸਥਾਨ ਦੇ ਉੱਤੇ ਉਹ ਰਿਹਾ ਹੈਗਾ। ਸੋ ਇਸ ਤਰੀਕੇ ਦੇ ਵੇਰਵੇ ਆਏ ਆ, ਪਰ ਮੈਡਲ ਜਿੱਤਣ ਵਾਲੀ ਅੱਜ ਕੋਈ ਨਵੀਂ ਜਾਣਕਾਰੀ ਸਾਹਮਣੇ ਨਹੀਂ ਆਈ।
ਇਸ ਓਲੰਪਿਕ ਦੇ ਵਿੱਚ ਫੀਲਡ ਹਾਕੀ ਦੀ ਟੀਮ ਵੀ ਆਈ ਹੋਈ ਹੈ ਜੀ?
ਬਿਲਕੁਲ ਜੀ, ਬਿਲਕੁਲ ਆਈ ਹੈ ਜੀ।
ਕਹਿੰਦੇ ਉਹਦੇ ਵਿੱਚ ਬਹੁਤ ਤਕੜੇ ਮੁੰਡੇ, ਕਈ ਸਿੱਖ ਮੁੰਡੇ ਨੇ ਜਿਹੜੇ ਚੋਟੀ ਦੇ ਖਿਡਾਰੀ ਨੇ, ਉਹ ਖੇਡਣਗੇ।
ਬਿਲਕੁਲ ਜੀ, ਬਿਲਕੁਲ, ਇਹ ਗੱਲ ਸੱਚੀ ਹੈ ਜੀ। ਸਿੱਖ ਮੁੰਡੇ, ਪੰਜਾਬੀ ਮੁੰਡਿਆਂ ਦੀ ਗਿਣਤੀ ਕਾਫੀ ਹੈਗੀ ਹੈ ਜੀ।
ਤੇ ਕਿਹੜੀਆਂ-ਕਿਹੜੀਆਂ ਸੀਟਾਂ ਜਿੱਥੇ ਜ਼ਿਮਨੀ ਚੋਣ ਹੋ ਰਹੀ ਹੈ?
ਫਿਰ ਸਾਹਿਬ, ਜਿਹੜੀਆਂ ਇਹ ਚਾਰ ਸੀਟਾਂ ਖਾਲੀ ਹੋਈਆਂ, ਕਿਉਂਕਿ ਵਿਧਾਇਕ ਆ ਜਿਹੜੇ ਉਹ ਮੈਂਬਰ ਪਾਰਲੀਮੈਂਟ ਬਣੇ ਪੰਜਾਬ ਦੇ, ਉਹਦੇ ਵਿੱਚ ਰਾਜਾ ਵੜਿੰਗ, ਰਾਜਕੁਮਾਰ ਚੱਬੇਵਾਲ ਆ, ਸੁਖਜਿੰਦਰ ਸਿੰਘ ਰੰਧਾਵਾ ਤੇ ਮੀਤ ਹੇਅਰ, ਉਹਨਾਂ ਦੇ ਕਰਕੇ ਹੁਣ ਚਾਰ ਵਿਧਾਨ ਸਭਾ ਦੀਆਂ ਸੀਟਾਂ ਖਾਲੀ ਹੋਈਆਂ ਤੇ ਇੱਥੇ ਨਵੰਬਰ ਜਾਂ ਦਸੰਬਰ ਮਹੀਨੇ ਦੇ ਵਿੱਚ ਇਸੇ ਵਰੇ ਜ਼ਿਮਨੀ ਚੋਣ ਹੋਊਗੀ। ਜਦੋਂ ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ, ਨਾਲ ਹੀ ਇੱਥੇ ਪੰਜਾਬ ਦੀਆਂ ਚਾਰ ਸੀਟਾਂ ਦੀਆਂ ਜ਼ਿਮਨੀ ਚੋਣਾਂ ਹੋਣੀਆਂ।
ਪਰ ਹੈਰਾਨੀ ਇਸ ਗੱਲ ਦੀ ਹੈ ਵੀ ਭਾਈ ਪੰਜਾਬ ਦੇ ਬਾਕੀ ਮੁੱਦਿਆਂ ਦੇ ਉੱਤੇ ਇੰਨੀ ਗੌਰ ਨਹੀਂ ਹੁੰਦੀ ਜਿੰਨੀ ਕਿ ਸੀਟ ਕੱਢ ਲਈਏ ਅਸੀਂ, ਆ ਵੀ ਇਹਦੇ ਉੱਤੇ ਗੌਰ ਹੁੰਦੀ ਹੈ। ਨਵੰਬਰ ਦਸੰਬਰ ਦੇ ਲਈ ਤਿਆਰੀਆਂ ਸਿਆਰੀਆਂ ਸਿਆਸੀ ਪਾਰਟੀਆਂ ਨੇ ਹੁਣੀ ਸ਼ੁਰੂ ਕਰ ਲਈਆਂ। ਇੱਕ ਸਿਆਸੀ ਪਾਰਟੀ ਕਹਿੰਦੀ ਜੀ ਅਸੀਂ ਉਮੀਦਵਾਰਾਂ ਦੀ ਚੋਣ ਹੁਣੇ ਤੋਂ ਸ਼ੁਰੂ ਕਰਤੀ ਆ, ਦੂਜੀ ਕਹਿੰਦੀ ਜੀ ਚਾਰੇ ਸੀਟਾਂ ਅਸੀਂ ਜਿੱਤਾਂਗੇ, ਤੀਜੀ ਕਹਿੰਦੀ ਅਸੀਂ ਸਾਰਿਆਂ ਨੂੰ ਹਰਾ ਦਿਆਂਗੇ। ਆਹ ਕੰਮ ਹੁਣੇ ਤੋਂ ਸ਼ੁਰੂ ਹੋ ਗਿਆ।
ਰਾਹੁਲ ਗਾਂਧੀ ਦੀਆਂ ਬਹੁਤ ਖਬਰਾਂ ਆ ਰਹੀਆਂ ਇੱਥੇ, ਬਹੁਤ ਕਲਿੱਪਸ ਆ ਰਹੇ, ਬੜਾ ਵਾਇਰਲ ਹੋਇਆ ਹੋਇਆ ਉਹਨਾਂ ਦਾ ਭਾਸ਼ਣ ਵਗੈਰਾ। ਆਮ ਲੋਕਾਂ ਦੇ ਵਿੱਚ ਕੀ ਪਬਲਿਕ ਓਪੀਨੀਅਨ ਕੀ ਹੈ ਰਾਹੁਲ ਗਾਂਧੀ ਬਾਰੇ?
ਸੋਹਣਾ ਪ੍ਰਭਾਵ ਗਿਆ ਜੀ। ਪਿਛਲੇ ਕੁਝ ਕੁ ਸਮੇਂ ਦੇ ਵਿੱਚ ਰਾਹੁਲ ਗਾਂਧੀ ਨੇ, ਜਿਵੇਂ ਆਪਾਂ ਕਹਿ ਰਹੇ ਹੁੰਦੇ ਨਾ ਪਿੰਡਾਂ ਵਾਲੇ ਵੀ ਭਾਈ ਧੋਣੇ ਧੋਤੇ ਆ, ਉਹਨੇ ਕਾਂਗਰਸ ਦੇ ਤੇ ਆਪ ਦੇ ਨਾਲ ਲੱਗੇ ਹੋਏ ਕਈ ਮਸਲੇ ਜਿਹੜੇ ਧੋਣੇ ਧੋਣ ਵਾਲੀ ਗੱਲ ਕੀਤੀ ਆ, ਜਿਹੜੀਆਂ ਉਹਨੇ ਦੋਨੋਂ ਸੀਟਾਂ ਹੀ ਕੱਢ ਲਈਆਂ ਐਤਕੀ, ਤੇ ਇਹ ਵੀ ਇੱਕ ਧੋਣੇ ਧੋਣ ਵਾਲੀ ਗੱਲ ਆ। ਜਿਹੜੇ ਉਹਦੇ ਵੱਲੋਂ ਦਮਦਾਰ ਭਾਸ਼ਣ ਦਿੱਤੇ ਗਏ ਆ, ਉਹ ਵੀ ਧੋਣੇ ਧੋਣ ਵਾਲੀ ਗੱਲ ਆ। ਜਿਹੜੇ ਐਤਕੀ ਕਾਂਗਰਸ ਨੇ ਭਾਵੇਂ ਥੋੜੀਆਂ ਕੁ ਸੀਟਾਂ ਵਧਾਈਆਂ ਪਿਛਲੀ ਵਾਰ ਦੇ ਮੁਕਾਬਲਤਨ, ਇਹ ਵੀ ਇੱਕ ਧੋਣੇ ਧੋਣ ਵਾਲੀ ਗੱਲ ਹੈ। ਸੋ ਰਾਹੁਲ ਗਾਂਧੀ ਨੇ ਚੰਗਾ ਪ੍ਰਭਾਵ ਸਿਰਜਿਆ ਪਿਛਲੇ ਕੁਝ ਸਮੇਂ ਦੇ ਵਿੱਚ ਜੀ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰੀ ਆਪਣੀ ਪਾਰਟੀ ਨੂੰ ਤੇ ਆਪ ਨੂੰ, ਜਿਹੜੇ ਹਿੰਦੂਆਂ ਦੇ ਪੂਰੇ ਸਮਰਥਕ ਤੇ ਆਪਣੇ ਆਪ ਨੂੰ ਅਸਲੀ ਹਿੰਦੂ ਕਹਿੰਦੇ ਸਨ, ਕਹਿੰਦੇ ਹਿੰਦੂਇਜ਼ਮ ਦੇ ਕਨਸੈਪਟ ਨੂੰ ਝੁਠਲਾ ਰਹੇ ਨੇ ਰਾਹੁਲ ਗਾਂਧੀ।
ਦੇਖੋ ਜੀ, ਗੱਲ ਇਹ ਵੀ ਮੈਨੂੰ ਰਾਹੁਲ ਗਾਂਧੀ ਦੀ ਇੱਕ ਗੱਲ ਚੰਗੀ ਲੱਗਦੀ ਆ। ਉਹ ਕਹਿੰਦਾ ਜੀ ਦੇਖੋ ਅਸੀਂ ਹਿੰਦੂਆਂ ਦੇ ਖਿਲਾਫ ਨਹੀਂ ਗੇ। ਬੀਜੇਪੀ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਅਸੀਂ ਹੀ ਹਿੰਦੂ ਹਾਂ ਤੇ ਅਸੀਂ ਹੀ ਹਿੰਦੂ ਧਰਮ ਦੀ ਗੱਲ ਕਰਦੇ ਹਾਂ। ਹਿੰਦੂ ਉਹ ਨਹੀਂ ਜਿਹੜਾ ਬੀਜੇਪੀ ਨਾਲ ਜੁੜਿਆ। ਹਿੰਦੂ ਇੱਕ ਵਿਚਾਰਧਾਰਾ, ਇਹ ਇੱਕ ਵੱਖਰੀ ਗੱਲ ਹੈ ਤੇ ਬੀਜੇਪੀ ਹੋਣਾ ਇੱਕ ਵੱਖਰੀ ਗੱਲ ਆ, ਆਰਐਸਐਸ ਹੋਣਾ ਵੱਖਰੀ ਗੱਲ ਹੈ। ਸੋ ਉਹਦੇ ਵੱਲੋਂ ਤਰਕ ਤਾਂ ਪੇਸ਼ ਕੀਤੇ ਜਾਂਦੇ, ਪਰ ਇਹਦੇ ਬਾਰੇ ਕਹਿ ਦਿੰਦੇ ਵੀ ਭਾਈ ਉਹਨੇ ਭਾਵਨਾ ਤੇ ਸੱਟ ਮਾਰੀ ਹੈ ਜੀ।
ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਸ਼ੁਕਰੀਆ।
ਬਹੁਤ ਮਿਹਰਬਾਨੀ ਜੀ।
Red F M.